ਅੱਜ ਇੱਕ ਬੜੀ ਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ ਜਦੋਂ ਕਾਂਗਰਸ ਦੇ ਸਾਬਕਾ ਮੰਤਰੀ 라ਵਤ ਔਰ ਉਹਨੇ ਇੱਕ ਰੈਲੀ ਦੇ ਵਿੱਚ ਇੱਕ ਸਿੱਖ ਬੰਦੇ ਦਾ ਮਜ਼ਾਕ ਉਡਾਇਆ ਇਹ ਕਹਿ ਕੇ ਕਿ ਸਿੱਖਾਂ ਦੇ 12 ਵੱਜ ਗਏ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ 12 ਵਜੇ ਸਿੱਖ ਹਮਲਾ ਕਰਕੇ ਦੇਸ਼ ਦੀ ਇੱਜ਼ਤ ਬਚਾਉਂਦੇ ਹੁੰਦੇ ਸੀ ਔਰ ਦੇਸ਼ ਤੇ ਦੁਸ਼ਮਨਾ ਨਾਲ ਲੜਦੇ ਹੁੰਦੇ ਸੀ ਔਰ ਦੂਜਾ ਜਿਹੜੀ ਕਾਂਗਰਸ ਹੈ ਇਹੀ ਮਾਨਸਿਕਤਾ ਕਦੇ ਨਹੀਂ ਬਦਲਨੀ। ਇਹੀ ਕਾਂਗਰਸ ਹੈ ਜੀ ਨੇ ਬਲੂ ਸਟਾਰ ਕਰਾਇਆ। ਇਸੇ ਕਾਂਗਰਸ ਨੇ ਦਿੱਲੀ ਦੇ ਦੰਗੇ ਕਰਵਾਏ। ਜਿਹੜੇ ਦਿੱਲੀ ਦੇ ਦੰਗਿਆਂ ਦੇ ਮੁੱਖ ਦੋਸ਼ੀ ਆ ਉਹਨਾਂ ਨੂੰ ਵਜ਼ੀਰੀਆਂ ਨਾਲ ਨਵਾਜ਼ਿਆ। ਅੱਜ ਇਹਨਾਂ ਦੇ ਆਗੂ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਨੇ। ਅੱਜ ਮੈਂ ਪੁੱਛਣਾ ਚਾਹੁੰਨਾ ਹੈ, ਰਾਹੁਲ ਗਾਂਧੀ ਮਾਫੀ ਮੰਗੂਗਾ? ਪ੍ਰਤਾਪ ਬਾਜਵਾ ਮਾਫੀ ਮੰਗੂਗਾ? ਰਾਜਾ ਵਡਿੰਗ ਮਾਫੀ ਮੰਗੂਗਾ? ਇਹ बार-बार ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ ਕਾਂਗਰਸ ਵਾਲਿਓ ਬੰਦ ਕਰਨਾ ਚਾਹੀਦਾ ਹੈ ਤੁਮ